ਲਓ ਜੀ ਮਿੱਤਰੋ, ਅੱਜ ਤੁਹਾਨੂੰ ਮਿਲਾਉਣੇ ਆ ਸਾਡੇ ਪਿੰਡ ਦੇ 17 ਸਾਲ ਦੇ ਮੁੰਡੇ ਨਾਲ, ਜਿਹਨੇ ਮਤਲਬ ਐ ਨੈਚੁਰਲ ਖੁਰਾਕ ਆ, ਕੋਈ ਇਹੋ ਜਿਹਾ ਕੰਮ ਨਹੀਂ, ਸ਼ਾਕਾਹਾਰੀ ਬੰਦਾ ਗਾ ਵੀ ਕੋਈ ਮੀਟ ਮਾਸ ਮੱਛੀ ਹੋਵੇ। ਤੇ ਐਨ ਤੁਸੀਂ ਵੀ ਕਹੋਗੇ ਵੀ ਹਾਂ ਬਾਈ, ਨੈਚੁਰਲ ਤਰੀਕੇ ਨਾਲ ਸਰੀਰ ਬਣ ਸਕਦਾ, ਬਿਨਾਂ ਮਾਸ ਖਾਦੇ, ਬਿਨਾਂ ਮੱਛੀ ਖਾਦੇ ਤੇ ਬਿਨਾਂ ਅੰਡੇ ਖਾਦੇ ਤੇ ਬਿਨਾਂ ਪ੍ਰੋਟੀਨ ਖਾਦੇ। ਤੇ ਅੱਜ ਆਹ ਮੁੰਡਾ ਆਪਣਾ ਪਿੰਡ ਦਾ ਹੈਗਾ ਹਰਮਨ। ਤੇ ਪਹਿਲਾਂ ਤਾਂ ਮਿਹਨਤ ਦਾ ਚੱਲ ਰਿਹਾ ਪੂਰਾ ਮੁੰਡਾ ਵਧੀਆ। ਤੇ ਹੋਰ ਕੀ ਹਾਲ ਆ ਹਰਮਨ?
ਹੋਰ ਵੀ ਵਧੀਆ।
ਹੋਰ ਵਧੀਆ?
ਹਾਂ ਹਾਂ, ਠੀਕ, ਤੂੰ ਸੁਣਾ?
ਵਧੀਆ ਵਧੀਆ, ਹੋਰ ਦੱਸ ਫਿਰ।
ਹੋਰ ਵਧੀਆ, ਜਿੰਮ ਚੱਲ ਰਹੀ ਆ, ਤੂੰ ਸੁਣਾ?
ਪਹਿਲਾਂ ਤਾਂ ਐਂ ਦੱਸ, ਅੰਮ੍ਰਿਤ ਛਕਿਆ ਹੋਇਆ?
ਨਾ ਜੀ, ਚੂਲਾ ਛਕਿਆ ਜੀ।
ਤੇ ਚੋਲਾ ਸਾਹਿਬ ਛਕਿਆ ਹੋਇਆ।
ਚੂਲਾ।
ਤੇ ਐਂ ਦੇਖੋ ਤੁਸੀਂ ਵੀ ਮੁੰਡੇ ਦਾ ਸਰੀਰ ਦੇਖ ਸਕਦੇ ਹੋ ਤੁਸੀਂ, ਕੋਈ ਇਹੋ ਜੀ ਮਤਲਬ ਕੋਈ ਆਂਡਾ ਮੀਟ?
ਕੋਈ ਆਂਡਾ ਮੀਟ ਨਹੀਂ, ਵੈਜੀਟੇਰੀਅਨ ਪੂਰਾ।
ਜਮੀਨ ਐਨ ਵੈਜ।
ਹਾਂਜੀ।
ਤੇ ਮਾਤਾ ਜਿਹੜੀ ਵੀ ਖੁਰਾਕ ਆ, ਜਿੰਨੀ ਵੀ ਆ, ਮਤਲਬ ਨੈਚੁਰਲ ਆ। ਕੋਈ ਬੰਦਾ ਐ ਕਹਿ ਨਹੀਂ ਸਕਦਾ ਵੀ ਯਾਰ ਵੀ ਮਾਸ ਮੱਛੀ ਮੀਟ ਖਾਣ ਵੀ ਸਰੀਰ ਨਹੀਂ ਬਣਦਾ, ਵੀ ਉਹਨਾਂ ਨਾਲੇ ਸਰੀਰ ਬਣੂ ਹਨਾ। ਉਹਦੀ ਜਿਉਂਦੀ ਜਾਗਦੀ ਐਗਜ਼ਾਮਪਲ ਆਪਣੇ ਲਵੇ ਖੜੀ ਆ ਮੁੰਡਾ, ਕਿਉਂਕਿ ਸਾਡੇ ਪਿੰਡ ਦਾ ਮੁੰਡਾ ਮਿਹਨਤ ਬਹੁਤ ਲਾਉਂਦਾ ਤੇ ਬਹੁਤ ਵਧੀਆ, ਤੇ ਬਾਕੀ ਇੰਸਟਾਗ੍ਰਾਮ ਤੇ ਵੀ ਛਾਇਆ ਪਿਆ ਤੇ ਐਨ ਘੈਂਟ ਲੁੱਕ ਬਣੀ ਪਿਆ। ਤੁਸੀਂ ਐਂ ਕੱਟ ਕੁੱਟ ਦੇਖ ਸਕਦੇ ਹੋ ਤੇ ਡੌਲੇ ਦੇਖ ਸਕਦੇ ਹੋ। ਤੇ ਕੋਈ ਇਹੋ ਜਿਹਾ ਮਤਲਬ ਯਾਰ ਨੈਚੁਰਲ ਆ ਬਿਲਕੁਲ। ਜੇ ਕੋਈ ਬੰਦਾ ਕਹਿੰਦਾ ਤਾਂ ਮੈਨੂੰ 17 ਸਾਲ ਦਾ ਬੰਦਾ 97 ਕਿਲੋ ਹੀ ਬੈਂਚ ਪ੍ਰੈਸ ਤੇ ਐਨ ਆਰਾਮ ਤੇ ਉਦੋਂ ਬਾਅਦ 150 ਦੀ ਆਪਣੀ ਕੀ ਡੈੱਡ ਲਿਫਟ ਤੇ ਐਨ ਸਿਰਾ ਕਰਾਉਂਦਾ।
ਹਾਂ ਬਸ। ਡੈਡ ਲਿਫਟ। 90 ਦਾ ਬਾਲਾ ਕੱਢ ਲਈਦਾ।
90 ਦਾ ਮਤਲਬ ਜਿਹੜੀ ਥੱਲੋਂ ਚੱਕ ਕੇ 90 ਵਾਲੀ ਆ ਤਾਂ ਉਹ 90 ਦਾ ਬਾਲਾ ਕੱਢ ਦਿੰਦਾ ਤੇ ਨੈਚੁਰਲ ਆ। ਹੋਰ ਦੱਸ ਫਿਰ।
ਹੋਰ ਬਸ ਜਿੰਮ ਚੱਲ ਰਹੀ ਆ, ਲੋਕਾਂ ਨੂੰ ਬਸ ਇਹੀ ਕਹਿਣਾ ਚਾਹੁੰਦੇ ਆ, ਵਧੀਆ ਮਿਹਨਤ ਲਾਓ ਤੁਸੀਂ, ਪੰਜਾਬ ਨੂੰ ਨਸ਼ਾ ਮੁਕਤ ਕਰਾਓ ਤੇ ਆਪਣੀ ਜਵਾਨੀ ਸੰਭਾਲੋ ਤੇ ਆਪਣੀ ਨਵੀਂ ਆਉਣ ਵਾਲੀ ਪੀੜ੍ਹੀ ਨੂੰ ਕੁਝ ਸਿਖਾਓ।
ਤੇ ਮੈਂ ਇਹੀ ਕਹਿਣਾ ਚਾਹਣਾ ਵੀ ਜਿਹੜਾ ਬੰਦਾ ਮਤਲਬ ਇੱਕ ਮੋਟੀਵੇਸ਼ਨ ਦੀ ਗੱਲ ਹੋ ਜਾਂਦੀ ਆ ਵੀ ਆਂਡਾ ਮੀਟ ਸ਼ਾਕਾਹਾਰੀ ਰਹਿ ਕੇ ਵੀ ਤੇ ਆਪਾਂ ਸਰੀਰ ਬਣਾਇਆ ਜਾ ਸਕਦਾ, ਉਹਦੀ ਐਗਜ਼ਾਮਪਲ ਤੁਹਾਡੇ ਸਾਹਮਣੇ। ਤੇ ਬਾਕੀ ਜੇ ਕਿਸੇ ਮੇਰੇ ਵੀਰ ਭਾਈ ਨੂੰ ਕੋਈ ਜਾਣਕਾਰੀ ਚਾਹੀਦੀ ਆ ਤਾਂ ਆਪਾਂ ਥੱਲੇ ਹਰਮਨ ਦੀ ਆਈਡੀ ਮੈਂਸ਼ਨ ਕਰ ਦੇਣੀ ਆ ਤੇ ਇਹਦੇ ਨਾਲ ਡੀਐਮ ਕਰੋ ਤੇ ਕੋਈ ਵੀ ਜਾਣਕਾਰੀ ਲੈਣੀ ਆ ਡਾਈਟ ਬਾਰੇ ਜਾਂ ਨੈਚੁਰਲ ਖੁਰਾਕ ਬਾਰੇ ਤਾਂ ਇਹ ਤੋਂ ਪੁੱਛ ਸਕਦਾ। ਤੇ ਇੱਕ ਇਹਦੀ ਆਈਡੀ ਆ ਹਰਮਨਦੀਪ ਸਿੰਘ, ਤੇ ਉਹਨੂੰ ਜ਼ਰੂਰ ਫੋਲੋ ਕਰਨੀ ਆ। ਤੇ ਮੇਰੀ ਆਈਡੀ ਹੈਗੀ ਆ ਸੇਵਾ ਅਫੀਸ਼ੀਅਲ। ਤੇ ਬਾਕੀ ਓਕੇ ਦੀ ਰਿਪੋਰਟ ਆ।
ਚੜ੍ਹਦੀ ਕਲਾ 'ਚ ਕੰਮ ਪੂਰਾ।